ਹਾਂਜੀ, ਧਨੀਆ ਅਤੇ ਪਾਲਕ ਦੀ ਪੂਰੀ ਕਾਮਯਾਬੀ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਹੱਥ ਆ, ਉਹ ਬੀਜਣ ਦੇ ਤਰੀਕੇ ਦਾ ਤੇ ਪਾਣੀ ਦਾ ਆ। ਪਾਣੀ ਦਾ ਕਿਸ ਤਰ੍ਹਾਂ ਇਹਦੇ ਵਿੱਚ ਹੱਥ ਆ, ਆਪਣਾ ਕਈ ਵਾਰ ਬੀਜਿਆ ਨਹੀਂ ਜੰਮਦਾ। ਮੈਂ ਤੁਹਾਡੇ ਨਾਲ ਅੱਜ ਦੀ ਵੀਡੀਓ 'ਚ ਸਿਰਫ ਇਹੀ ਦੋ ਮਿੰਟ 'ਚ ਗੱਲ ਸ਼ੇਅਰ ਕਰਨ ਲੱਗਾ ਆ ਕਿ ਇਹਨੂੰ ਆਪਾਂ ਪਾਣੀ ਕਿਸ ਤਰ੍ਹਾਂ ਲਾਉਣਾ ਆ ਜਿਹੜਾ ਕਦੇ ਵੀ ਸਾਡਾ ਧਨੀਆ ਖਰਾਬ ਨਾ ਹੋਵੇ, ਜਿੰਨੇ ਜਦੋਂ ਵੀ ਬੀਜੀਏ ਪੂਰੇ ਦਾ ਪੂਰਾ ਜੰਮ ਪਵੇ। ਲਓ, ਮੈਂ ਦੱਸਣ ਲੱਗਾ। ਇਹ ਜਿਹੜਾ ਧਨੀਆ ਆ, ਇਹ ਸਾਡੀ ਸਿਆਲ ਦੀ ਇੱਕ ਮੁੱਖ ਫਸਲ ਆ। ਕਈ ਵਾਰ ਆਪਾਂ ਇਹਨੂੰ ਬੀਜਦੇ ਆ ਤਾਂ ਉਹ ਆਪਾਂ ਕਹਿ ਦਿੰਦੇ ਆ ਵਿੱਚੋਂ ਜੀ ਵੀਹ ਪਰਸੈਂਟ ਹੀ ਜੰਮਿਆ, ਦਸ ਪਰਸੈਂਟ ਹੀ ਜੰਮਿਆ, ਇੰਨਾ ਹੀ ਜੰਮਿਆ, ਬਾਕੀ ਦੇ ਦਾਣੇ ਆਹ ਦੇਖੋ ਇਸ ਤਰ੍ਹਾਂ ਪਏ ਰਹਿ ਗਏ ਆ, ਵੀ ਅਸੀਂ ਇਹਨੂੰ ਗਿੱਲਾ ਵੀ ਕਰੀ ਜਾਂਦੇ ਆ, ਆਹ ਵਿੱਚ ਵਾਲਾ ਥੈਂ ਕਿਉਂ ਛੱਡ ਗਿਆ। ਇਹਦੇ ਵਿੱਚ ਵਿਸ਼ੇਸ਼ ਯੋਗਦਾਨ ਜਿਹੜਾ ਆ ਉਹ ਪਾਣੀ ਦਾ ਆ, ਪਾਣੀ ਦੀ ਤਕਨੀਕ ਆ। ਪਾਣੀ ਤੁਸੀਂ ਕਿਸ ਤਰ੍ਹਾਂ ਲਾਉਣਾ ਆ, ਮੈਂ ਤੁਹਾਨੂੰ ਦੱਸਣ ਲੱਗਾ ਆ ਵੀਡੀਓ ਦੇ ਵਿੱਚ ਕਿ ਜਿਹੜਾ ਆਪਾਂ ਧਨੀਆ ਬੀਜਦੇ ਆ, ਇਹ ਦੇਖੋ ਜਿੰਨੇ ਵੀ ਆਪਾਂ ਨੇ ਡੱਖੇ ਬੀਜੇ ਆ ਪੂਰੇ ਦੇ ਪੂਰੇ ਜੰਮ ਪਏ। ਲਓ, ਉਹਦੇ ਵਿੱਚ ਇਹ ਗੱਲ ਆ ਕਿ ਇਹ ਧਨੀਆ ਜਦੋਂ ਆਪਾਂ ਬੀਜਦੇ ਆ, ਵੱਧ ਤੋਂ ਵੱਧ ਕੋਸ਼ਿਸ਼ ਕਰੀਏ ਕਿ ਆਪਾਂ ਇਹ ਦੇਖੋ ਥੋੜ੍ਹਾ ਉੱਚਾ ਥਾਂ ਵੱਟ ਦੇ ਉੱਤੇ ਬਣਾ ਕੇ ਬੀਜਿਆ ਜਾਵੇ। ਜੇ ਨਹੀਂ ਵੀ ਵੱਟ ਤੇ ਆਪਾਂ ਬੀਜਦੇ ਤਾਂ ਇਹਨੂੰ ਪਾਣੀ ਜਿਹੜਾ ਆਪਾਂ ਬੀਜ ਕੇ ਜਦੋਂ ਪਹਿਲੀ ਵਾਰ ਇਹਨੂੰ ਪਾਣੀ ਲਾ ਦਿੱਤਾ, ਉਸ ਤੋਂ ਬਾਅਦ ਆਪਾਂ ਨੇ ਇਹਨੂੰ ਪੰਜ ਦਿਨ ਤੱਕ ਪਾਣੀ ਨਹੀਂ ਲਾਉਣਾ। ਜਦੋਂ ਇੱਕ ਵਾਰ ਪੂਰੀ ਤਰ੍ਹਾਂ ਤਰ ਕਰ ਦਿੱਤਾ ਤੇ ਉਸ ਤੋਂ ਬਾਅਦ ਪੰਜ ਦਿਨ ਪਾਣੀ ਨਹੀਂ ਲਾਉਣਾ। ਪੰਜ ਦਿਨ ਤੋਂ ਬਾਅਦ ਪਾਣੀ ਲਾ ਕੇ ਔਰ ਫੇਰ ਦੁਬਾਰਾ ਆਪਾਂ ਨੇ ਪੰਜ ਦਿਨ ਫੇਰ ਪਾਣੀ ਨਹੀਂ ਲਾਉਣਾ। ਬਾਅਦ ਵਿੱਚ ਆਪਾਂ ਕਿਸੇ ਵੀ ਤਰ੍ਹਾਂ ਕਰ ਸਕਦੇ ਹਾਂ। ਜਦੋਂ ਬਾਅਦ ਵੱਡਾ ਆਹ ਦੇਖੋ ਇਸ ਤਰ੍ਹਾਂ ਦੀ ਹੋ ਗਏ ਆ ਇਹ, ਜਾਂ ਇਸ ਪੋਜੀਸ਼ਨ ਤੇ ਆ ਗਿਆ ਆ, ਆਹ ਦੇਖੋ, ਫਿਰ ਵੱਧ ਘੱਟ ਇਹ ਸਹਿ ਸਕਦਾ। ਪਰ ਇਹ ਜੰਮਣ ਵੇਲੇ ਆਪਾਂ ਮੈਂ ਤੁਹਾਨੂੰ ਇੱਕ ਹੋਰ ਹੋਰ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਦਿਖਾ ਦਾਂ। ਇਹ ਤਾਂ ਪੂਰੀ ਤਰ੍ਹਾਂ ਸਹੀ ਜੰਮਿਆ ਨਾ, ਇਹਨੂੰ ਪਾਣੀ ਵੀ ਤੁਸੀਂ ਦੇਖ ਹੀ ਸਕਦੇ ਆ, ਦੇਖੋ ਕਿੰਨਾ ਖੁਸ਼ਕ ਆ, ਠੀਕ ਹੈ। ਇਹ ਦੇਖੋ, ਇਹ ਮੈਂ ਤੁਹਾਨੂੰ ਦਿਖਾਲਣ ਵਾਸਤੇ ਇਹਨੂੰ ਪੂਰੀ ਤਰ੍ਹਾਂ ਆਪਾਂ ਗਿੱਲਾ ਹੀ ਰੱਖਿਆ। ਇਹ ਦੇਖੋ, ਆਹ ਧਨੀਆ ਵਿੱਚ ਤੁਹਾਨੂੰ ਦਿਸ ਰਿਹਾ, ਗਿੱਲਾ ਹੀ ਰੱਖਿਆ, ਜਿੱਦਣ ਦਾ ਗਿੱਲਾ ਹੀ ਆ, ਕਿਉਂਕਿ ਇੱਥੇ ਕੁਦਰਤੀ ਪਾਣੀ ਪਈ ਜਾਂਦਾ ਆ, ਕੁਦਰਤੀ ਪਾਣੀ ਇੱਦਾਂ ਪਈ ਜਾਂਦਾ। ਇਹ ਦੇਖੋ, ਇੱਥੇ ਕੋਲ ਟਿਊਬਵੈੱਲ ਚੱਲਦਾ ਆ ਤੇ ਇਹ ਦੇਖੋ ਇਹ ਪੂਰੀ ਤਰ੍ਹਾਂ ਜੰਮਿਆ ਹੀ ਨਹੀਂ। ਜਦੋਂ ਇਹਨੂੰ ਹਰੇਕ ਵੇਲੇ ਗਿੱਲਾ ਹੀ ਰੱਖਦੇ ਹਾਂ ਆਪਾਂ ਤਾਂ ਇਹ ਜਰਮੀਨੇਸ਼ਨ ਨਹੀਂ ਹੁੰਦੀ ਧਨੀਏ ਦੀ। ਇਹ ਗੱਲ ਚੇਤੇ ਰੱਖਣ ਵਾਲੀ ਆ। ਇਸੇ ਤਰ੍ਹਾਂ ਇਹ ਵੀ ਵੱਟਾਂ ਆ, ਇਹ ਦੇਖੋ ਪੂਰੀ ਤਰ੍ਹਾਂ ਸੁੱਕੀਆਂ ਆ, ਤੁਹਾਨੂੰ ਦਿਸ ਰਿਹਾ, ਔਰ ਖੁਸ਼ਕ ਥਾਂ ਆ। ਔਰ ਇਹ ਦੇਖੋ, ਲਓ ਆਹ ਦੇਖੋ ਧਨੀਆ ਜੰਮ ਰਿਹਾ, ਲਓ।
ਇਸ ਕਰਕੇ ਮੈਂ ਜਿੱਥੇ ਤੱਕ ਤੁਹਾਡੇ ਨਾਲ ਪੂਰੀ ਤਰ੍ਹਾਂ ਨਾਲ ਇਹ ਨਤੀਜੇ ਤੇ ਪਹੁੰਚਿਆ ਆ ਔਰ ਇਹ ਪੂਰੀ ਤਰ੍ਹਾਂ ਨਾਲ ਮੈਂ ਐਕਸਪੈਰੀਮੈਂਟ ਕਰਕੇ ਤੁਹਾਨੂੰ ਦੱਸ ਰਿਹਾ ਔਰ ਸਹੀ ਜਾਣਕਾਰੀ ਆ ਬਿਲਕੁਲ ਸੌ ਪਰਸੈਂਟ, ਕਿ ਤੁਸੀਂ ਵੀ ਵਧੀਆ ਕਿਸਮ ਦਾ ਧਨੀਆ ਜੇ ਚਾਹੁੰਦੇ ਆ, ਇਹਦੇ ਜਾੜ ਬਣ ਜਾਣੇ ਆ, ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਰਿਹਾ। ਤੇ ਪਾਣੀ ਆਹ ਦੇਖੋ ਨਾ, ਤੁਹਾਨੂੰ ਤੁਹਾਡੇ ਸਾਹਮਣੇ ਹੀ ਦਿਸ ਹੀ ਰਿਹਾ, ਆਹ ਦੇਖੋ ਲਓ, ਠੀਕ ਹੈ। ਆਹ ਲਓ, ਇਸ ਵੇਲੇ ਵੀ ਇਹ ਸੁੱਕਾ ਆ ਕਿਉਂਕਿ ਉੱਪਰ ਬੱਦਲਬਾਈ ਹੋਈ ਓ ਆ, ਮੀਂਹ ਦੱਸਿਆ ਹੋਇਆ ਆ ਤੇ ਆਪਾਂ ਨੇ ਇਹਨੂੰ ਇਸੇ ਕਰਕੇ ਪਾਣੀ ਨਹੀਂ ਲਾਇਆ। ਦੇਖੋ ਕਿੰਨਾ ਸ਼ਾਨਦਾਰ ਆ ਧਨੀਆ ਔਰ ਇਹ ਦੇਖੋ ਪਾਲਕ ਵੀ, ਠੀਕ ਹੈ। ਇਹ ਸਿਰਫ ਪਾਣੀ ਦੇ ਤਰੀਕੇ ਤੇ ਸਾਰਾ ਇਸਤੇਮਾਲ ਆ ਇਹਦਾ, ਪਾਣੀ ਨਾਲ ਹੀ ਇਹਦਾ ਦਾਰੋਮਦਾਰ ਆ। ਤੁਸੀਂ ਇਸ ਤਰ੍ਹਾਂ ਇੱਕ ਵਾਰ ਕਰਕੇ ਦੇਖ ਲਓ, ਪੰਜ ਦਿਨ ਬੀਜਣ ਤੋਂ ਬਾਅਦ ਉਹਦੇ ਉਹਨੂੰ ਪਾਣੀ ਨਾ ਛਵਾਇਓ, ਉਸ ਤੋਂ ਬਾਅਦ ਪਾਣੀ ਲਾ ਕੇ ਫਿਰ ਪੰਜ ਦਿਨ ਛੱਡ ਦਿਓ। ਦਸਾਂ ਦਿਨਾਂ ਦੇ ਵਿੱਚ ਕਿਸ ਪੋਜੀਸ਼ਨ ਤੇ ਤੁਹਾਡਾ ਧਨੀਆ ਆ ਜਾਂਦਾ ਆ, ਆਪੇ ਹੀ ਮੈਨੂੰ ਕਮੈਂਟ ਕਰਕੇ ਦੱਸਿਓ। ਬਾਅਦ ਵਿੱਚ ਕਿਸੇ ਵੀ ਤਰ੍ਹਾਂ ਆਪਾਂ ਕਰ ਸਕਦੇ ਹਾਂ ਜਦੋਂ ਇਸ ਤਰ੍ਹਾਂ ਦਾ ਹੋ ਗਿਆ, ਬੇਸ਼ੱਕ ਜ਼ਿਆਦਾ ਵੀ ਲੱਗ ਗਿਆ, ਪਰ ਪਹਿਲਾਂ ਨਹੀਂ। ਹਾਂ, ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਦੱਸਣਾ। ਇਹ ਸਪੈਸ਼ਲ ਹੀ ਜਾਣਕਾਰੀ ਮੈਂ ਤੁਹਾਨੂੰ ਧਨੀਏ ਬਾਰੇ ਹੀ ਦਿੱਤੀ ਆ ਔਰ ਪਾਲਕ ਬਾਰੇ, ਇਹਦੇ ਪਾਣੀ ਬਾਰੇ, ਕਿਉਂਕਿ ਪਾਣੀ ਦਾ ਬਹੁਤ ਵੱਡਾ ਯੋਗਦਾਨ ਆ ਇਸ ਧਨੀਏ ਨੂੰ। ਹੋਰ ਕੁਛ ਨਹੀਂ ਪਾਇਆ, ਸਿੰਪਲ ਥਾਂ ਤੇ ਬੀਜਿਆ ਆ, ਸਿਰਫ ਪਾਣੀ ਦਾ ਆ ਇਹਦੇ ਵਿੱਚ। ਸਤਿ ਸ੍ਰੀ ਅਕਾਲ।